ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਅੱਜ ਮੇਰੇ ਕਹਿਣ ਤੇ ਅੱਜ ਇਹ ਪ੍ਰੈਸ ਕਾਨਫਰੰਸ ਦੀ ਕਵਰੇਜ ਵਾਸਤੇ ਆਏ ਜੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਕੱਲ ਦਾ ਇੱਕ ਇਸ਼ੂ ਜਿਹੜਾ ਬਹੁਤ ਜ਼ਿਆਦਾ ਹਾਈਲਾਈਟ ਹੋਇਆ, ਜਿਹਦੇ 'ਚ ਇੱਕ ਦਾ ਐਡੀਟਰ ਨਿਊਜ਼ ਹੈ, ਜਿਹਦਾ house number 113, dream road, Guru Nanak colony, Hoshiarpur ਤੋਂ। ਉਹਨਾਂ ਨੇ ਇੱਕ ਨਿਊਜ਼ ਵਾਇਰਲ ਕੀਤੀ, ਜਿਹਦੇ 'ਚ ਕਿਹਾ ਗਿਆ ਕਿ ਬੜੇ ਪੁਖਤਾ ਸੋਰਸਾਂ ਦੇ ਉੱਤੋਂ, ਸੋਰਸ ਰਾਹੀਂ, ਕਿ ਮੇਰਾ ਨਾਮ ਲਿਖ ਕੇ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਔਰ ਦੂਸਰੇ ਐਮਪੀ ਸਾਹਿਬਾਨ ਦਾ, ਕਿ ਗੁਰਜੀਤ ਸਿੰਘ ਔਜਲਾ ਆਮ ਆਦਮੀ ਪਾਰਟੀ ਜੁਆਇਨ ਕਰਨ ਜਾ ਰਹੇ ਨੇ। ਪਹਿਲੀ ਗੱਲ ਮੈਂ ਇਹਨੂੰ ਡਿਨਾਈ ਕਰਦਾ, ਬੜੇ ਸਖਤ ਸ਼ਬਦਾਂ ਵਿੱਚ ਇਹਦੀ ਨਿੰਦਿਆ ਕਰਦਾ ਕਿ ਉਸ ਇਨਸਾਨ ਨੇ ਬਗੈਰ ਮੇਰੀ ਵਰਸ਼ਨ ਲਿਓ, ਬਗੈਰ ਕੋਈ ਉਹਦੀ ਸੱਚਾਈ ਦੇ ਤੱਥਾਂ ਤੋਂ ਜਾਣਦਿਆਂ ਹੋਇਆਂ ਉਹਨੇ ਇੱਕ ਫੇਕ ਨਿਊਜ਼ ਜਿਹੜੀ ਹੈ ਸਾਰੇ ਪੰਜਾਬ ਨੂੰ, ਸਾਰੇ ਉਹਨਾਂ ਲੋਕਾਂ ਨੂੰ, ਪਿਆਰ ਕਰਨ ਵਾਲੇ ਲੋਕਾਂ ਨੂੰ ਉਹਨਾਂ ਦੇ ਅੱਗੇ ਰੱਖੀ, ਜਿਹਦਾ ਕੋਈ ਸਿਰ ਪੈਰ ਨਹੀਂ ਹੈਗਾ। ਕੁਝ ਲੋਕ ਜਿਹੜੇ ਆਪਣੇ ਨਿੱਜੀ ਕਾਰਨਾਂ ਕਰਕੇ, ਆਪਣੇ ਨਿੱਜੀ ਲੋੜਾਂ ਪੂਰੀਆਂ ਕਰਨ ਵਾਸਤੇ ਕਿਸੇ ਨਾ ਕਿਸੇ ਦਾ ਹੱਥ ਠੋਕਾ ਬਣ ਕੇ ਕਦੀ ਕਿਸੇ ਦਾ ਕਰੈਕਟਰ ਅਸੈਸੀਨੇਟ ਕਰਦੇ, ਕਦੀ ਕਿਸੇ ਦਾ। ਮੈਂ ਕਹਿਣਾ ਚਾਹੁੰਦਾ, ਮੈਂ ਤੁਹਾਡੇ ਸਾਹਮਣੇ 2017 ਚ ਕਾਂਗਰਸ ਪਾਰਟੀ ਦੀ ਟਿਕਟ ਤੋਂ ਇਲੈਕਸ਼ਨ ਲੜੀ ਸੀ, ਬਾਈ ਇਲੈਕਸ਼ਨ। ਲੋਕਾਂ ਨੇ ਸਭਨਾਂ ਨੇ ਪਿਆਰ ਦਿੱਤਾ, ਉਹ ਜਿੱਤੀ। ਫਿਰ 2019 ਦੀ ਇਲੈਕਸ਼ਨ ਕਾਂਗਰਸ ਪਾਰਟੀ ਤੋਂ ਲੜੀ, ਉਹ ਜਿੱਤੀ। ਕੌਂਸਲਰ ਮੈਂ ਕਾਂਗਰਸ ਪਾਰਟੀ ਤੋਂ ਬਣਿਆ। ਸੋ ਇਹ ਕਾਂਗਰਸ ਪਾਰਟੀ ਦੇ ਸਿਪਾਹੀ ਦੀ ਤਰ੍ਹਾਂ ਸ਼ੁਰੂ ਤੋਂ ਲੈ ਕੇ ਕੰਮ ਕਰਨ ਤੱਕ ਇੱਥੋਂ ਤੱਕ ਪਹੁੰਚੇ ਆ। ਪਰ ਜਿਹੜੇ ਕੁਝ ਲੋਕ ਜਿਨ੍ਹਾਂ ਨੂੰ ਇਹ ਚੰਗਾ ਹੀ ਨਹੀਂ ਲੱਗਦਾ ਕਿ ਗੁਰਜੀਤ ਸਿੰਘ ਔਜਲੇ ਨੇ ਕੋਈ ਕੰਮ ਕੀਤੇ ਆ ਸ਼ਹਿਰ ਵਾਸਤੇ ਜਾਂ ਲੋਕ ਉਹਨਾਂ ਨੂੰ ਪਿਆਰ ਕਰਦੇ ਆ, ਉਹਨਾਂ ਕੋਲ ਕੋਈ ਮੇਰੇ ਪ੍ਰਤੀ ਗੱਲ ਕਹਿਣ ਨੂੰ ਹੈ ਨਹੀਂ, ਪਰ ਉਹ ਇਹੋ ਜਿਹੀਆਂ ਅਫਵਾਹਾਂ ਫੈਲਾਉਂਦੇ ਨੇ ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ, ਕੋਈ ਉਹਨਾਂ ਦਾ ਮਹੱਤਵ ਨਹੀਂ ਹੈਗਾ, ਕੋਈ ਉਹਨਾਂ ਦੀ ਪੁਖਤਾ ਜਾਣਕਾਰੀ ਨਹੀਂ ਹੈਗੀ। ਮੈਂ ਪਿਛਲੇ ਸਮੇਂ ਤੋਂ ਦੇਖੋ, ਭਗਵੰਤ ਮਾਨ ਹੁਣੀ ਸਾਡੇ ਨਾਲ ਮੈਂਬਰ ਪਾਰਲੀਮੈਂਟ ਰਹੇ ਨੇ, ਹੁਣ ਸੀਐਮ ਨੇ, ਇਹ 'ਚ ਕੋਈ ਦੋ ਰਾਏ ਨਹੀਂ। ਅਸੀਂ ਉਦੋਂ ਇੱਕ ਦੂਜੇ ਨੂੰ ਬਹੁਤ ਚੰਗੀ ਤਰ੍ਹਾਂ ਨਿੱਜੀ ਤੌਰ ਤੇ ਜਾਣਦੇ ਹਾਂ। ਪਰ ਮੈਂ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਕਿ ਪਿਛਲੇ ਲੰਬੇ ਸਮੇਂ ਤੋਂ ਇੱਕ ਵੀ ਮੁਲਾਕਾਤ ਕਿਸੇ ਨਾਲ ਵੀ ਨਹੀਂ ਹੋਈ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਪਰ ਇਸ ਇਨਸਾਨ ਨੇ ਚੰਦ, ਕਿਉਂਕਿ ਲਾਲਚ ਵਿੱਚ ਦੋ ਹੀ ਕਾਰਨ ਹੋ ਸਕਦੇ ਆ, ਟੀਆਰਪੀ ਲੈਣ ਵਾਸਤੇ ਲਾਲਚ ਵੱਸ ਹੋ ਕੇ ਕਿਸੇ ਦੇ ਕਹਿਣ ਦੇ ਉੱਤੇ, ਕਿਸੇ ਦੇ ਤਲਵੇ ਚੱਟ ਕੇ ਇਹ ਲੋਕ ਜਿਹੜੇ ਆ ਇਹ ਕਿਸੇ ਦਾ ਧਿਆਨ ਹੀ ਨਹੀਂ ਰੱਖਦੇ ਵੀ ਕਿਸ ਬੰਦੇ ਪ੍ਰਤੀ ਕੀ ਗੱਲ ਕਰਨ ਲੱਗੇ ਆ। ਕੋਈ ਇੰਨਾ ਵੱਡਾ ਇੰਸੀਡੈਂਟ ਨਹੀਂ, ਤੁਸੀਂ 2 ਦਿਨ ਵੇਟ ਕਰ ਲਓ। ਤੁਸੀਂ ਇੱਥੇ ਸਾਡਾ ਇੰਨਾ ਵੱਡਾ ਮੀਡੀਆ ਹਾਊਸ ਹੈ ਅੰਮ੍ਰਿਤਸਰ ਦੇ ਵਿੱਚ, ਤੁਸੀਂ ਉਹਨਾਂ ਨਾਲ ਗੱਲ ਕਰਕੇ ਵੇਖ ਲਓ, ਤੁਸੀਂ ਮੇਰੇ ਨਾਲ ਗੱਲ ਕਰ ਲਓ, ਮੇਰੇ ਨਾਲ ਫੋਨ ਤੇ ਗੱਲ ਕਰ ਲਓ, ਕੋਈ ਸ਼ੱਕ ਨਹੀਂ ਤੁਹਾਡੇ ਕੋਲ ਗਲਤ ਜਾਣਕਾਰੀ ਵੀ ਆ ਸਕਦੀ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਦੀ ਨਿਊਜ਼ ਬਣਾ ਕੇ ਲੋਕਾਂ ਨੂੰ ਪਰੋਸ ਦਿਓਗੇ, ਤੁਸੀਂ ਲੋਕਾਂ ਨੂੰ ਗਲਤ ਚੀਜ਼ਾਂ ਦੱਸੋਗੇ। ਇਹ ਇੱਕ ਦੇਖੋ, ਪੱਤਰਕਾਰਤਾ ਬਹੁਤ ਚੰਗੀ ਚੀਜ਼ ਹੈ। ਇਹ ਸਮਾਜ ਦੇ ਵਿੱਚ ਸਮਾਜਿਕ ਮੁੱਦੇ ਉਠਾਉਂਦੇ ਨੇ ਔਰ ਸਮਾਜਿਕ ਮੁੱਦੇ ਉਠਾਉਣਾ ਸਾਡੀ ਵੀ ਜ਼ਿੰਮੇਵਾਰੀ ਹੈ ਪੋਲੀਟੀਕਲ ਬੰਦਿਆਂ ਦੀ। ਪਾਰਟੀ ਕੋਈ ਹੋਵੇ, ਕਿਸੇ ਦੀ ਸਰਕਾਰ ਹੋਵੇ, ਜਿਹੜੀ ਖਾਸ ਕਰ ਵਿਰੋਧੀ ਧਿਰ ਹੈ, ਵਿਰੋਧੀ ਧਿਰ ਦਾ ਫਰਜ਼ ਹੈ ਲੋਕ ਮੁੱਦੇ ਲੋਕਾਂ ਸਾਹਮਣੇ ਰੱਖਣੇ ਔਰ ਉਹਨਾਂ ਮੁੱਦਿਆਂ ਪ੍ਰਤੀ ਜਿਹੜੀ ਮੌਜੂਦਾ ਸਰਕਾਰ ਹੈ ਉਹ ਸੰਜੀਦਗੀ ਦੇ ਨਾਲ ਸੋਚੇ। ਇਹ ਸਾਡਾ ਫਰਜ਼ ਹੈ। ਬਤੌਰ ਮੈਂਬਰ ਪਾਰਲੀਮੈਂਟ ਹੁੰਦੇ ਹੋਏ, ਗੁਰੂ ਨਗਰੀ ਦੀ ਸੇਵਾ ਕਰਦੇ ਹੋਏ ਅਸੀਂ ਹਰ ਮੁੱਦੇ ਨੂੰ ਐਡਰੈਸ ਕੀਤਾ, ਹਰ ਮੁੱਦੇ ਦੇ ਉੱਤੇ ਕੰਮ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ। ਕੋਈ ਸ਼ੱਕ ਨਹੀਂ, ਕੁਝ ਹੋਏ ਹੋਣਗੇ, ਕੁਝ ਨਹੀਂ ਵੀ ਹੋਏ ਹੋਣਗੇ, ਪਰ ਜਿਹੜਾ ਬੰਦਾ ਚੁਣਿਆ ਜਾਂਦਾ ਉਹ ਲੋਕ ਆਵਾਜ਼ ਬਣ ਕੇ, ਲੋਕਾਂ ਦੀ ਆਵਾਜ਼ ਬਣ ਕੇ, ਸਰਕਾਰ ਕੋਈ ਵੀ ਹੋਵੇ, ਸੈਂਟਰ 'ਚ ਬੀਜੇਪੀ ਗੌਰਮੈਂਟ ਹੈ। ਹੁਣ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਜਿੰਨੇ ਕੰਮ ਕੀਤੇ ਆ, ਅਸੀਂ ਭਾਰਤੀ ਜਨਤਾ ਪਾਰਟੀ ਦੀ ਗੌਰਮੈਂਟ ਉਹਨਾਂ ਤੋਂ ਕਰਵਾਏ ਆ। ਇਹਦਾ ਮਤਲਬ ਇਹ ਥੋੜ੍ਹਾ ਨਾ ਕਿ ਸਾਡਾ ਉਹਦੇ ਨਾਲ ਪੋਲੀਟੀਕਲ ਕੋਈ ਅਲਾਇੰਸ ਹੈ, ਕਿਉਂਕਿ ਜਦੋਂ ਮੈਂ ਚੁਣਿਆ ਜਾਂਦਾ, ਉਸ ਹਾਊਸ ਦਾ ਮੈਂਬਰ ਹੈ, ਤੇ ਮੇਰਾ ਫਰਜ਼ ਬਣਦਾ ਆਪਣੀ ਗੱਲ ਸਰਕਾਰ ਅੱਗੇ ਰੱਖਣਾ, ਸਰਕਾਰ ਦਾ ਫਰਜ਼ ਬਣਦਾ ਉਹ ਮੁੱਦੇ ਹੱਲ ਕਰਨਾ। ਹੁਣ ਇੱਥੇ ਵੱਡੇ ਮੁੱਦੇ ਨੇ, ਇੱਕ ਤੁੰਗ ਢਾਬ ਡਰੇਨ ਦਾ ਮੁੱਦਾ ਹੈ ਜਿਹੜਾ ਕਿ ਪੋਲੂਸ਼ਨ ਦਾ ਬਹੁਤ ਵੱਡੀ ਜੜ੍ਹ ਹੈ। ਇਹਨੂੰ ਲੰਬੇ ਸਮੇਂ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਦੀ ਸਰਕਾਰ ਜਿਹੜੀ ਸਟੇਟ ਗੌਰਮੈਂਟ ਹੈ ਉਹ ਪ੍ਰੋਜੈਕਟ ਬਣਾ ਕੇ ਦੇਵੇ। ਕੈਪਟਨ ਅਮਰਿੰਦਰ ਸਿੰਘ ਵੀ ਸਨ, ਉਦੋਂ ਵੀ ਕੋਸ਼ਿਸ਼ ਕੀਤੀ, ਪ੍ਰੋਜੈਕਟ ਨਹੀਂ ਬਣਿਆ। ਚੰਨੀ ਸਾਹਿਬ ਸਨ, ਫਿਰ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਸਮਾਂ ਘੱਟ ਹੋਣ ਕਰਕੇ ਉਹ ਪ੍ਰੋਜੈਕਟ ਨਹੀਂ ਬਣਿਆ। ਹੁਣ ਜਦੋਂ ਇੰਦਰਬੀਰ ਨਿੱਝਰ ਜੀ ਸਨ, ਜਿਹੜੇ ਲੋਕਲ ਬਾਡੀ ਮਿਨਿਸਟਰ ਸਨ, ਉਦੋਂ ਵੀ ਇਹ ਪ੍ਰੋਜੈਕਟ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਔਰ ਹੁਣ ਮੈਂ ਉਹ ਇਸ ਪ੍ਰੋਜੈਕਟ ਨੂੰ ਲੈ ਕੇ ਨਾਲ ਜਿਹੜਾ ਹਾਰਟੀਕਲਚਰ ਦੀ ਯੂਨੀਵਰਸਿਟੀ ਆ ਰਹੀ ਹੈ, ਰਿਸਰਚ ਐਂਡ ਹਾਰਟੀਕਲਚਰ ਸੈਂਟਰ ਜਿਹੜਾ ਬਣ ਰਿਹਾ ਹੈ ਛੱਡਣ ਪਿੰਡ 'ਚ ਅਟਾਰੀ ਰੋਡ ਦੇ ਉੱਤੇ, ਜਿਹੜੀ ਬੜੀ ਮਿਹਨਤ ਦੇ ਨਾਲ ਕਰੀਬ 1700 ਕਰੋੜ ਰੁਪਈਆ ਉੱਤੇ ਇਨਵੈਸਟ ਹੋਣਾ ਹੈ, ਪਰ ਸਰਕਾਰ ਨੇ ਜ਼ਮੀਨ ਐਕਵਾਇਰ ਕਰਕੇ ਦੇਣੀ ਹੈ। ਅਸੀਂ ਸਾਰੇ ਤੱਥ ਉਹਦੇ ਪੂਰੇ ਕਰਾ ਦਿੱਤੇ। ਅਸੀਂ ਜਿੰਨੀਆਂ ਵੀ ਨੋਟਿਸ ਸਨ, ਜੋ ਵੀ ਉਹਦੀ ਲੋੜ ਸੀ, ਸਾਰਾ ਕੁਝ ਪੂਰਾ ਕਰਾ ਕੇ ਕਿ ਸਰਕਾਰ ਕੋਲ ਪੈਸਿਆਂ ਦੀ ਡਿਮਾਂਡ ਕਰ ਰਹੇ ਹਾਂ ਕੋਈ 40 ਕਰੋੜ ਰੁਪਈਆ ਦੇਵੇ। ਜੇ ਸਰਕਾਰ ਜ਼ਮੀਨ ਐਕਵਾਇਰ ਕਰ ਦੇ, ਉਸ ਤੋਂ ਬਾਅਦ ਉੱਥੇ 1700 ਕਰੋੜ ਰੁਪਈਏ ਦਾ ਕਰੀਬ ਉਹ ਸਾਡੀ ਜਿਹੜੀ ਯੂਨੀਵਰਸਿਟੀ ਹਾਰਟੀਕਲਚਰ ਰਿਸਰਚ ਸੈਂਟਰ ਜਿਹੜਾ ਉਹ ਇੱਥੇ ਆ ਸਕਦਾ ਹੈ। ਪਰ ਬਦਕਿਸਮਤੀ ਇਸ ਗੱਲ ਦੀ ਹੈ ਕਿ ਉਹਦੇ ਪ੍ਰਤੀ ਸਰਕਾਰ ਦੀ ਸੰਜੀਦਗੀ ਨਹੀਂ ਹੈਗੀ। ਮੈਂ ਉਸ ਵਾਸਤੇ ਵੀ ਹੋਰ ਵੀ ਚਾਰ ਮੁੱਦੇ ਨੇ ਜਿਨ੍ਹਾਂ ਨੂੰ ਮੈਂ ਲੈ ਕੇ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਮੰਗ ਰਿਹਾ, ਕਿਉਂਕਿ ਮੇਰਾ ਕੰਮ ਹੈ, ਮੈਂ ਚੁਣਿਆ ਹੋਇਆ ਨੁਮਾਇੰਦਾ, ਮੁੱਖ ਮੰਤਰੀ ਕੋਈ ਹੋਵੇ, ਪ੍ਰਧਾਨ ਮੰਤਰੀ ਕੋਈ ਹੋਣ, ਕੰਮ ਕਰਾਉਣ ਲਈ ਉਹਨਾਂ ਕੋਲ ਜਾਣਾ ਹੈ। ਪਰ ਇਹੋ ਜਿਹੇ ਜਿਹੜੇ ਲੋਕ ਨੇ ਜਿਹੜੇ ਬਹੁਤ ਨੀਵੇਂ ਪੱਧਰ ਦੀ ਪੱਤਰਕਾਰਤਾ ਕਰਦੇ ਨੇ, ਮੈਂ ਸਾਰੇ ਬਹੁਤ ਅੱਛੇ ਲੋਕ ਨੇ ਜਿਨ੍ਹਾਂ ਦੇ ਸਿਰ ਤੇ ਸਾਰਾ ਸਿਸਟਮ ਚੱਲਦਾ। ਮੈਂ ਨਿੱਜੀ ਤੌਰ ਤੇ ਉਸ ਬੰਦੇ ਨੂੰ ਕਹਿ ਰਿਹਾ ਜਿਸ ਬੰਦੇ ਨੇ ਇਹ ਖਬਰ ਲਾਈ ਹੈ, ਉਹ ਨੀਵੇਂ ਪੱਧਰ ਦੀ ਪੱਤਰਕਾਰਤਾ ਕਰਕੇ ਸਾਰੇ ਭਾਈਚਾਰੇ ਦਾ ਵੀ ਸਿਰ ਨੀਵਾਂ ਕਰਦੇ ਨੇ ਔਰ ਉਹਦੇ ਨਾਲ ਦੀ ਨਾਲ ਲੋਕਾਂ ਦੇ ਮਨ ਦੇ ਵਿੱਚ ਦੁਬਿਧਾ ਖੜ੍ਹੀ ਕਰਦੇ ਨੇ। ਇਸ ਵਾਸਤੇ ਮੈਂ ਉਹਨਾਂ ਨੂੰ ਆਪਣੇ ਮਾਨਯੋਗ ਹਾਈ ਕੋਰਟ ਦੇ ਵਕੀਲ ਮੇਰੇ ਜਿਹੜੇ ਨੇ ਉਹਨਾਂ ਵੱਲੋਂ, ਰਜੀਵ ਚੋਪੜਾ ਜੀ ਵੱਲੋਂ ਨੋਟਿਸ ਦਿੱਤਾ ਗਿਆ ਆ, ਜਿਹਦੇ 'ਚ ਮੈਂ ਉਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਕਿ ਤੁਸੀਂ 15 ਦਿਨ ਦੇ ਵਿੱਚ ਇਸ ਨੋਟਿਸ ਦਾ ਜਵਾਬ ਦਿਓ ਕਿ ਬਗੈਰ ਮੇਰੇ ਨਾਲ ਗੱਲ ਕੀਤੇ, ਕਿਉਂਕਿ ਮੇਰੇ ਟੈਲੀਫੋਨ ਤੇ ਕੋਈ ਕਾਲ ਨਹੀਂ ਆਈ, ਮੇਰਾ ਟੈਲੀਫੋਨ ਹਰ ਇੱਕ ਵੇਲੇ ਖੁੱਲ੍ਹਾ ਰਹਿੰਦਾ ਆ, ਪਰ ਬਗੈਰ ਤੁਸੀਂ ਜਾਣਕਾਰੀ ਲਿਓ ਤੁਸੀਂ ਇਹ ਖਬਰ ਕਿਸ ਤਰ੍ਹਾਂ ਚਲਾਤੀ, ਕਿਸੇ ਦੇ ਕਰੈਕਟਰ ਤੇ ਤੁਸੀਂ ਉਂਗਲ ਕਿਵੇਂ ਜੋ ਚੱਕ ਸਕਦੇ ਜੇ? ਕਿਵੇਂ ਤੁਸੀਂ ਬਗੈਰ ਕੋਈ ਗੱਲ ਹੋਇਓ ਉਸ ਬੰਦੇ ਨੂੰ ਲੋਕ ਕਚਹਿਰੀ 'ਚ ਖੜਾ ਕਰ ਸਕਦੇ ਜੇ? ਅਨੇਕਾਂ ਟੈਲੀਫੋਨ ਮੈਨੂੰ ਵਰਕਰਾਂ ਦੇ ਆਏ, ਅਨੇਕਾਂ ਟੈਲੀਫੋਨ ਲੀਡਰ ਸਾਹਿਬਾਨ ਦੇ ਆਏ, ਜਿਹਦਾ ਕੋਈ ਮਤਲਬ ਨਹੀਂ ਬਣਦਾ। ਅਸੀਂ ਲੋਕ ਬੜੀ ਸਪਸ਼ਟ ਰਾਜਨੀਤੀ ਕੀਤੀ ਹੈ, ਅੰਮ੍ਰਿਤਸਰ ਵਾਲੇ ਲੋਕ ਜਾਣਦੇ ਨੇ, ਹਮੇਸ਼ਾ ਪਾਰਦਰਸ਼ੀ ਰਾਜਨੀਤੀ ਕੀਤੀ ਹੈ। ਨਾ ਕਦੀ ਪਿੱਠ ਪਿੱਛੇ ਕਿਸੇ ਨੂੰ ਮਿਲੇ ਆ, ਨਾ ਕਦੀ ਪਰਦੇ ਪਿੱਛੇ ਮਿਲੇ ਆ। ਮਿਲਦੇ ਆ ਲੋਕ ਕੰਮਾਂ ਵਾਸਤੇ, ਇੱਕ ਵੀ ਨਿੱਜੀ ਕੰਮ ਸਾਡਾ ਨਹੀਂ ਹੈਗਾ, ਪਰ ਲੋਕ ਕੰਮਾਂ ਵਾਸਤੇ ਪਹਿਲੋਂ ਵੀ ਮਿਲਦੇ ਸਾਂ, ਅਗਾਂਹ ਵੀ ਮਿਲਾਂਗੇ, ਕਿਉਂਕਿ ਲੋਕ ਕੰਮਾਂ ਵਾਸਤੇ ਅਸੀਂ ਲੋਕ ਚੁਣੇ ਆ। ਸੋ ਮੈਂ ਇਸ ਕਰਕੇ ਉਹਨਾਂ ਨੂੰ ਅੱਜ ਜਿਹੜਾ ਨੋਟਿਸ ਹੈ ਉਹਨਾਂ ਦੇ ਈਮੇਲ ਤੇ ਵੀ ਭੇਜਤਾ ਹੈ, ਉਹਨਾਂ ਦੇ ਮੋਬਾਈਲ ਤੇ ਵੀ ਭੇਜਤਾ ਹੈ। ਉਹ 15 ਦਿਨ ਦੇ ਵਿੱਚ ਮਾਫੀ ਮੰਗਣ ਮੀਡੀਆ ਰਾਹੀਂ ਔਰ ਇਸ ਖਬਰ ਦਾ ਵਿਰੋਧ ਦੇ ਵਿੱਚ ਆਪਣੀ ਜਿਹੜੀ ਸਾਡੀ ਜੈਨੂਇਨ ਗੱਲ ਹੈ ਉਹਨੂੰ ਲਾਉਣ, ਆਪਣੇ ਚੈਨਲ ਤੇ ਚਲਾਉਣ, ਨਹੀਂ ਤੇ ਜੋ ਮਾਨਹਾਨੀ ਦਾ ਬਣਦਾ ਕੇਸ ਹੈ ਮੈਂ ਉਹਨਾਂ ਦਾ ਅਦਾਲਤ ਦੇ ਵਿੱਚ ਉਹਨਾਂ ਤੇ ਜ਼ਰੂਰ ਕਰੂੰਗਾ।
ਔਜਲਾ ਸਾਹਿਬ, ਤੁਹਾਡੇ ਤੋਂ ਇਲਾਵਾ ਜਿਹੜੇ ਹੋਰ ਲੀਡਰਾਂ ਨੇ, ਉਹਨਾਂ ਨੇ ਵੀ ਕੋਈ ਵਿਰੋਧ ਕੀਤਾ ਹੈ?
ਨਹੀਂ, ਮੈਨੂੰ ਕਿਸੇ ਦਾ ਨਹੀਂ ਪਤਾ, ਮੈਂ ਆਪਣੀ ਗੱਲ ਕਰ ਰਿਹਾ। ਦੇਖੋ, ਆਪਣਾ ਪੱਖ ਮੈਂ ਰੱਖ ਰਿਹਾ, ਉਹ ਆਪਣੀ ਤੌਰ ਤੇ ਕਰ ਰਹੇ ਨੇ, ਉਹ ਆਪਣੀ ਗੱਲ ਕਰਨਗੇ, ਮੈਂ ਆਪਣਾ ਪੱਖ, ਕਿਉਂਕਿ ਮੈਂ ਅੰਮ੍ਰਿਤਸਰ ਸੀ, ਮੈਂ ਅੰਮ੍ਰਿਤਸਰ, ਉਹ ਬਾਹਰ ਨੇ, ਉਹਨਾਂ ਬਾਹਰ ਰੱਖਿਆ ਜਾਂ ਰੱਖਣਾ ਹੋਊਗਾ, ਰੱਖਣਗੇ ਸਾਰੇ ਹੀ, ਕਿਉਂਕਿ ਤੁਸੀਂ ਜਿਸ ਦੀ ਵੀ ਗੱਲ ਕਰ ਰਹੇ ਨੇ ਉਹਨਾਂ ਦੀਆਂ ਦੋ ਦੋ ਤਿੰਨ ਤਿੰਨ ਪੁਸ਼ਤਾਂ ਹੋ ਗਈਆਂ ਨੇ ਕਾਂਗਰਸ ਪਾਰਟੀ 'ਚ। ਉਹਨਾਂ ਦੇ ਬਜ਼ੁਰਗਾਂ ਨੇ, ਜਿਵੇਂ ਡਿੰਪਾ ਜੀ ਦੀ ਗੱਲ ਕੀਤੀ ਹੈ, ਬਜ਼ੁਰਗਾਂ ਨੂੰ ਮਤਲਬ ਸ਼ਹੀਦ ਹੋਏ ਨੇ, ਗੋਲੀਆਂ ਖਾਧੀਆਂ ਨੇ ਅੱਤਵਾਦ ਦੇ ਸਮੇਂ ਦੇ ਵਿੱਚ, MLA ਰਹੇ ਨੇ ਕਾਂਗਰਸ ਪਾਰਟੀ ਤੋਂ। ਸੋ ਗੱਲ ਤੁਸੀਂ ਪੁਖਤਾ ਸਬੂਤ ਹੋਣ ਤੋਂ ਬਗੈਰ ਕਰੋਗੇ ਤੇ ਉਹਦਾ ਕੋਈ ਗੱਲ ਮਤਲਬ ਬਣਦਾ ਨਹੀਂਗਾ, ਲੋਕਾਂ ਨੂੰ ਤੁਸੀਂ ਗਲਤ ਜਾਣਕਾਰੀ ਮੁਹੱਈਆ ਕਰਾਉਂਦੇ ਜੇ।
ਔਜਲਾ ਸਾਹਿਬ, ਇਹਦੇ ਪਿੱਛੇ ਕੋਈ ਤੁਸੀਂ ਚਲੋ ਲੀਗਲ ਨੋਟਿਸ ਦੇ ਦਿੱਤਾ, ਕੋਈ ਪੋਲੀਟੀਕਲ ਵੀ ਲੱਗਦੀ ਹੈ ਤੁਹਾਨੂੰ? ਕੋਈ ਪੋਲੀਟੀਕਲ ਚਾਲ ਵੀ ਹੋ ਸਕਦੀ ਹੈ?
ਕੁਦਰਤੀ ਗੱਲ ਹੈ, ਦੇਖੋ ਜਦੋਂ ਤੁਸੀਂ ਕਿਸੇ ਬੰਦੇ ਪ੍ਰਤੀ ਕੋਈ ਤੁਹਾਡੇ ਕੋਲ ਕੁਐਸਚਨਿੰਗ ਹੈ ਨਹੀਂ ਗੀ, ਤੁਸੀਂ ਕਿਸੇ ਤੇ, ਸਾਨੂੰ ਕੋਈ ਇਹ ਨਹੀਂ ਕਹਿ ਸਕਦਾ ਕੰਮ ਘੱਟ ਕੀਤੇ ਆ, ਤੁਸੀਂ ਮਿਲੇ ਹੀ ਨਹੀਂ, ਤੁਸੀਂ ਕਿਸੇ ਦੇ ਕੰਮਾਂ 'ਚ ਨਹੀਂ ਗਏ, ਜਾਂ ਤੁਹਾਡੇ ਤੇ ਕੋਈ ਕਰਪਸ਼ਨ ਦੇ ਚਾਰਜ ਹੈ, ਕੋਈ ਇਹੋ ਜਿਹੀ ਕੋਈ ਚੀਜ਼ ਹੀ ਹੈ ਨਹੀਂ, ਤੇ ਫਿਰ ਇੱਕੋ ਚੀਜ਼ ਰਹਿ ਜਾਂਦੀ ਅਗਲੇ ਦੇ ਕਰੈਕਟਰ ਤੇ ਗੱਲ ਕਰਦੇ ਵੀ ਇੱਧਰ ਭੱਜ ਗਿਆ, ਉੱਧਰ ਭੱਜ ਗਿਆ, ਬਗੈਰ ਕਿਸੇ ਗੱਲ ਤੋਂ। ਸੋ ਇਹਦੇ ਕਰਕੇ ਮੈਂ ਉਹਨਾਂ ਨੂੰ ਚੇਤਾਵਨੀ ਵੀ ਦਿੰਦਾ ਕਿ ਭਾਈ ਤੁਸੀਂ ਇਹੋ ਜਿਹੀਆਂ ਖਬਰਾਂ ਅਗਾਂਹ ਲਾਉਣ ਤੋਂ 10 ਵਾਰੀ ਸੋਚੋ, ਕਿ ਮੈਂ ਮਾਨਹਾਨੀ ਕੇਸ ਤੁਹਾਡੇ ਤੇ ਕਰੂੰਗਾ। ਤੁਸੀਂ ਜਿੰਨਾ ਚਿਰ ਮੇਰਾ ਵਰਸ਼ਨ ਨਹੀਂ ਲੈਂਦੇ, ਮੈਂ ਫੇਰ ਕਹਿੰਦਾ ਪੱਤਰਕਾਰਤਾ ਆਜ਼ਾਦ ਹੈ, ਤੁਹਾਡੇ ਕੋਲ ਕੋਈ ਪੁਖਤਾ ਜਾਣਕਾਰੀ ਹੋ ਸਕਦੀ, ਪਰ ਜਿੰਨਾ ਚਿਰ ਅਗਲੇ ਦਾ ਵਰਸ਼ਨ ਨਹੀਂ ਲੈਂਦੇ ਤੁਸੀਂ ਉਹ ਖਬਰ ਨਹੀਂ ਲਾ ਸਕਦੇ। ਬਾਈ ਨੇਮ ਤੁਸੀਂ ਖਬਰ ਲਾਈ ਹੈ।
ਕਾਂਗਰਸ ਪਾਰਟੀ ਜਿਹੜੀ ਹੈ, ਇਹਦੀ ਇੱਕ ਤੁਹਾਡੇ ਕਹਿਣ ਦਾ ਮਤਲਬ ਵੀ ਇਕਜੁੱਟਤਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹੈਡ ਜਿਹੜੀ ਇਲੈਕਸ਼ਨ ਆ ਰਹੀਆਂ।
ਬਿਲਕੁਲ ਬਿਲਕੁਲ, ਤੁਹਾਡੇ ਸਾਹਮਣੇ ਹੀ ਹੈ, ਕਿਸੇ ਨੂੰ ਕਿਸੇ ਤਰੀਕੇ ਨਾਲ ਡਰਾਇਆ ਜਾ ਰਿਹਾ, ਜੇ ਕੋਈ ਡਰਦਾ ਨਹੀਂਗਾ ਉਹਨੂੰ ਉਹਦੀ ਇਹੋ ਜਿਹੇ ਤਰੀਕੇ ਨਾਲ ਖਬਰ ਲਾ ਦਿਓ, ਲੋਕਾਂ ਦੇ ਮਨ 'ਚ ਦੁਬਿਧਾ ਪੈਦਾ ਕਰ ਦਿਓ। ਪਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਅੰਮ੍ਰਿਤਸਰ ਦੇ ਵਸਨੀਕ ਸਾਡੇ ਪ੍ਰਤੀ ਵੀ ਜਾਣਦੇ ਆ, ਸਾਡੇ ਬਾਰੇ ਵੀ ਜਾਣਦੇ ਨੇ ਇਹ ਕਿੱਦਾਂ ਦੇ ਆ, ਤੇ ਲੋਕਾਂ ਪ੍ਰਤੀ ਅਸੀਂ ਕੀ ਸੇਵਾ ਭਾਵ ਰੱਖਦੇ ਲੋਕੀ ਜਾਣਦੇ ਆ। ਇਹੋ ਜਿਹੇ ਪੱਤਰਕਾਰ ਦਾ ਤਾਂ ਕੋਈ ਮੁੱਲ ਨਹੀਂ ਹੈਗਾ, ਇਹੋ ਜਿਹੇ ਪੱਤਰ ਮਤਲਬ ਜਿੰਨੇ ਵੀ ਖਬਰ ਲਾਈ ਉਹਦਾ ਕੋਈ ਮੁੱਲ ਨਹੀਂ ਹੈਗਾ। ਇਹੋ ਜਿਹੇ ਲੋਕਾਂ ਦਾ ਆਪਣੇ ਇਲਾਕੇ 'ਚ ਵੀ ਕੋਈ ਮੁੱਲ ਨਹੀਂ ਹੁੰਦਾ, ਕਿਉਂਕਿ ਜਿਹੜੇ ਬੰਦੇ ਏਡੀ ਨੀਵੇਂ ਪੱਧਰ ਦੀ ਪੱਤਰਕਾਰਤਾ ਕਰਦੇ ਆ ਉਹਨਾਂ ਦਾ ਆਂਢ ਗੁਆਂਢ ਵੀ ਕੋਈ ਮੁੱਲ ਨਹੀਂ ਹੁੰਦਾ। ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਇਹ ਮੈਨੂੰ ਮੈਂ ਇੰਨੀ ਰਾਜਨੀਤੀ ਕਰਦਾ, ਸਾਨੂੰ ਇਹਨਾਂ ਤੇ ਪਤਾ ਲੱਗ ਹੀ ਜਾਂਦਾ ਹੈ ਹੁਣ ਇੰਨੇ ਤੁਸੀਂ 50 ਵੀ ਸਾਡੇ ਨਾਲ ਗੱਲਾਂ ਕੀਤੀਆਂ ਨੇ, ਅਸੀਂ ਤੁਹਾਨੂੰ ਜਾਣਕਾਰੀ ਮੁਹੱਈਆ ਕਰਦੇ ਹਾਂ। ਹਮੇਸ਼ਾ ਹੀ ਤੱਥਾਂ ਦੇ ਆਧਾਰ ਤੇ ਤੁਸੀਂ ਹਮੇਸ਼ਾ ਗੱਲ ਕੀਤੀ ਹੈ। ਤੁਹਾਡਾ ਕੰਮ ਹੈ ਸਾਨੂੰ ਕੁਐਸਚਨ ਕਰਨਾ, ਜਿਹੜਾ ਮਰਜ਼ੀ ਕੁਐਸਚਨ ਕਰੋ, ਸਾਡਾ ਕੰਮ ਹੈ ਜਵਾਬ ਦੇਣਾ।
ਔਜਲਾ ਸਾਹਿਬ, ਕਿਸੇ ਹੋਰ ਕਿਸੇ ਜਰਨਲਿਸਟ ਦਾ ਵੈਸੇ ਇਸ ਖਬਰ ਨੂੰ ਰਿਲੇਟਡ ਤੁਹਾਡਾ ਵਰਜ਼ਨ ਲੈਣ ਨੂੰ ਫੋਨ ਆਇਆ ਸੀਗਾ ਵੈਸੇ ਕਿ
ਕਿਸੇ ਦਾ ਵੀ ਨਹੀਂ ਆਇਆ, ਕਿਸੇ ਦਾ ਵੀ ਨਹੀਂ। ਉਹਨੇ ਕਿਸੇ ਨੇ ਸੀਰੀਅਸ ਲਿਆ ਹੀ ਨਹੀਂ ਇਸ ਬੰਦੇ ਨੂੰ।
ਲਿਆ? ਓਕੇ।
ਜਿਸ ਬੰਦੇ ਦਾ ਕਰੈਕਟਰ ਪਤਾ ਹੋਵੇ, ਮੈਂ ਕਿਹਾ ਮੇਰਾ ਖਿਆਲ ਇਹਨੂੰ ਜਾਣਕਾਰੀ ਹੋਊਗੀ, ਸਾਡੇ ਇਲਾਕੇ ਦਾ ਤੇ ਹੈ ਨਹੀਂ, ਪਰ ਜਿੱਦਾਂ ਉਹਨੇ ਵੱਧ ਚੜ੍ਹ ਕੇ ਗੱਲ ਲਿਖੀ ਹੈ ਵੀ ਕਾਂਗਰਸ ਪਾਰਟੀ ਤੋਂ ਬੜੇ ਦੂਰ ਦਾ ਇਹਨਾਂ ਨੇ ਦੂਰੀ ਬਣਾਈ ਹੋਈ, ਇਸ ਬੰਦੇ ਨੂੰ ਇਹ ਬੰਦਾ ਪੁੱਛੇ ਤੇ ਅਜੇ ਤੇ ਮੈਂ ਜਲੰਧਰ ਦੀ ਇਲੈਕਸ਼ਨ ਇੱਕ ਮਹੀਨਾ ਲਗਾਤਾਰ ਕਾਂਗਰਸ ਦਾ ਪ੍ਰਚਾਰ ਕਰਕੇ ਆਇਆ, ਤੂੰ ਸੁੱਤਾ ਸਾ, ਤੇਰੀ ਪੱਤਰਕਾਰਤਾ ਕਾਹਦੀ ਸੀ ਜੇ ਤੈਨੂੰ ਇਹ ਹੀ ਨਹੀਂ ਪਤਾ ਕਿ ਕਿਹੜਾ ਬੰਦਾ ਕੀ ਕੰਮ ਕਰ ਰਿਹਾ। ਉਸ ਤੋਂ ਬਾਅਦ ਕਾਂਗਰਸ ਦੇ ਸਾਡੇ ਵਰਕਿੰਗ ਪ੍ਰਧਾਨ ਆਸ਼ੂ ਜੀ ਆਏ ਆ, ਅਸੀਂ ਲਗਾਤਾਰ ਮੀਟਿੰਗਾਂ ਕਰ ਰਹੇ ਹਾਂ। ਕੱਲ੍ਹ ਜਦੋਂ ਖਬਰ ਆਈ, ਮੈਂ ਸਾਡੇ ਸੀਨੀਅਰ ਡਿਪਟੀ ਮੇਅਰ ਨੇ ਸਵਿੰਦਰ ਸਿੰਘ ਛਿੰਦਾ ਜੀ, ਜਿਹੜੇ ਕੱਟੜ ਕਾਂਗਰਸੀ ਨੇ, ਅਸੀਂ ਉਹਨਾਂ ਨਾਲ ਉਹਨਾਂ ਮੀਟਿੰਗ ਉਹਨਾਂ ਦੇ ਘਰ ਚਾਹ ਦਾ ਕੱਪ ਸੀ। ਮਤਲਬ ਤੁਸੀਂ ਆਪ ਤੁਸੀਂ ਸਿਰਫ ਉਹਨਾਂ ਦੇ ਲੋਕਾਂ ਵੱਲ ਮੂੰਹ ਚੁੱਕ ਕੇ ਵੇਖੀ ਜਾਂਦੇ ਜੇ ਜਿਨ੍ਹਾਂ ਨੇ ਕੋਈ ਡਲਾ ਸੁੱਟਣਾ ਆ, ਤੇ ਉਹ ਡਲੇ ਨੂੰ ਉਡੀਕ ਦੇ ਵਿੱਚ ਤੁਸੀਂ ਖਬਰਾਂ ਉਹਦੇ ਮੁਤਾਬਕ ਜਿਹੜੀ ਉਹ ਖਬਰ ਭੇਜਦੇ ਹੋ ਲਾਈ ਜਾਂਦੇ ਜੇ। ਇਹ ਕੰਮ ਬੰਦ ਕਰੋ, ਇਹ ਚੰਗੇ ਨਹੀਂ ਗੇ।
ਸਰ, ਇੱਕ ਤੁਸੀਂ ਹਾਰਟੀਕਲਚਰ ਯੂਨੀਵਰਸਿਟੀ ਦੀ ਗੱਲ ਕੀਤੀ ਸੀ, ਬੜਾ ਤੁਹਾਡਾ ਪ੍ਰੋਜੈਕਟ ਰਿਹਾ। ਉਹਦੇ ਵਿੱਚ ਕਿਸੇ ਬੰਦੇ ਵੱਲੋਂ ਐਫੀਡੇਵਿਟ ਦਵਾ ਕੇ ਤੇ ਉਹਨੂੰ ਯੂਨੀਵਰਸਿਟੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਕਿਹਾ ਜਾ ਰਿਹਾ ਵੀ ਬਾਗਬਾਨੀ ਜਿਹੜੀ ਆ ਯੂਨੀਵਰਸਿਟੀ ਹੈ, ਉਹਨੂੰ ਰੋਕਿਆ ਜਾਵੇ। ਐਗਜ਼ੈਕਟ ਮੈਨੂੰ 100%
ਦੇਖੋ, ਜਿਹੜਾ ਵੀ ਬੰਦਾ ਅੜੰਗਾ ਡਾਊਗਾ ਉਹ ਗੁਰੂ ਨਗਰੀ ਦਾ ਦੋਖੀ ਹੋਊਗਾ, ਉਹ ਮਾਝੇ ਦੇ ਲੋਕਾਂ ਦਾ ਦੋਖੀ ਹੋਊਗਾ, ਅੰਮ੍ਰਿਤਸਰ ਦੇ ਲੋਕਾਂ ਦਾ ਦੋਖੀ ਹੋਊਗਾ, ਜਿਹੜਾ ਬੰਦਾ ਵੀ ਕੋਈ ਇਸ ਦੇ ਵਿੱਚ ਅੜੰਗਾ ਡਾਊਗਾ। ਕਿਉਂਕਿ ਦੇਖੋ, ਉਹ ਕੋਈ ਕਿਸੇ ਦੇ ਆਖਿਆ, ਕੋਈ ਇੱਕ ਬੰਦੇ ਦੇ ਆਖਿਆ ਨਹੀਂ ਬਣਦੀ। ਅਸੀਂ ਲੋਕ ਤੇ ਇੱਕ ਸੂਤਰਧਾਰ ਹੈ, ਟੈਕਨੀਕਲ ਸਪੈਸੀਫਿਕੇਸ਼ਨ ਹਰ ਚੀਜ਼ ਦੀਆਂ ਹੋਈਆਂ ਨੇ, ਚਾਹੇ ਜ਼ਮੀਨ ਐਕਵਾਇਰ ਕਰਨੀ ਹੈ, ਯੂਨੀਵਰਸਿਟੀ ਆਈ ਹੈ, ਟੀਮਾਂ ਆਈਆਂ, ਕਮੇਟੀਆਂ ਬਣੀਆਂ ਨੇ, ਕਮੇਟੀਆਂ ਨੇ ਸਾਰਾ ਸਿਲੈਕਸ਼ਨ ਕੀਤੀ ਹੈ। ਉਸ ਤੋਂ ਬਾਅਦ ਹੁਣ ਇਸ ਵੇਲੇ ਸਿਰਫ ਸਰਕਾਰ ਨੇ ਐਕਵਾਇਰ ਕਰਨੀ ਹੈ। ਜੇ ਸਰਕਾਰ 40-50 ਕਰੋੜ ਰੁਪਈਆ ਦੇ ਦਿੰਦੀ ਹੈ ਜ਼ਮੀਨ ਦਾ, ਤੇ 1700 ਕਰੋੜ ਦੀ ਇਨਵੈਸਟਮੈਂਟ ਇੱਥੇ ਆਉਣੀ ਹੈ। ਫਿਰ ਉਹਦੇ ਆਉਣ ਨਾਲ ਤੁਸੀਂ ਦੇਖੋ, ਐਕਸਪ੍ਰੈਸ ਵੇ ਦਾ ਜਿਹੜਾ ਬਣ ਗਿਆ, ਜਿਹੜਾ ਸਾਡਾ ਰਿੰਗ ਰੋਡ ਬਣਿਆ ਗੁਰੂ ਨਗਰੀ ਦੇ ਆਲੇ ਦੁਆਲੇ ਜਿਹੜਾ ਬਣਿਆ 75 ਕਿਲੋਮੀਟਰ ਦਾ, ਉਹ ਬਿਲਕੁਲ ਚੰਦ ਕਦਮਾਂ ਦੇ ਉੱਤੇ ਦੂਰ ਹੈ। ਜਿਹੜਾ ਪਾਕਿਸਤਾਨ ਨੂੰ ਰੋਡ ਜਾਂਦਾ, ਉਹਦੇ ਉੱਤੇ ਉਹ ਬਣਨਾ ਹੈ ਐਡਮਿਨਿਸਟ੍ਰੇਸ਼ਨ ਬਲਾਕ। ਇਹ ਇੱਕ ਉਹ ਲੋਕ ਨੇ ਜਿਹੜੇ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਜੇ ਕਿਸੇ ਦਾ ਬੰਦਾ ਜਿਹੜਾ ਮੈਨੂੰ ਹੁਣ ਪਤਾ ਨਹੀਂ, ਤੁਸੀਂ ਮੇਰੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਮੈਂ ਫਿਰ ਵੀ ਜੇ ਕੋਈ ਬੰਦਾ ਪਤਾ ਲੱਗ ਹੀ ਜਾਣਾ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹੂੰਗਾ, ਇਹ ਜਿਹੜਾ ਵੀ ਪੰਜਾਬ ਸਿੰਘ ਕੋਈ ਹੈ, ਇਸ ਬੰਦੇ ਦਾ ਸੋਸ਼ਲ ਬਾਈਕਾਟ ਕਰੋ।
ਉਹ ਪੰਜਾਬ ਸਿੰਘ ਨਾਂ ਦਾ ਬੰਦਾ ਜੀ।
ਇਸ ਬੰਦੇ ਦਾ ਕੋਈ ਅਧਿਕਾਰ ਨਹੀਂਗਾ ਕਿ ਇਹ ਬੰਦਾ ਸਾਡੇ ਗੁਰੂ ਨਗਰੀ ਦੇ ਕੰਮਾਂ ਤੇ ਕੋਈ ਰੋਕ ਪਾਉਂਦਾ ਆ, ਉਹਨਾਂ ਤੇ ਕੋਈ ਰੁਕਾਵਟ ਖੜ੍ਹੀ ਕਰਦਾ ਆ। ਇਹ ਲੋਕ ਕਿਸੇ ਨਾ ਕਿਸੇ ਦੇ ਪੇਡ ਕੀਤੇ ਹੋਏ ਲੋਕ ਨੇ ਜਿਹੜੇ ਸਾਡੇ ਪ੍ਰੋਜੈਕਟਾਂ ਨੂੰ ਹਮੇਸ਼ਾ ਹੀ ਇਹਨਾਂ ਇਹੋ ਜਿਹੇ ਲੋਕਾਂ ਕਰਕੇ ਬਾਹਰ ਜਾਣਾ ਪੈਂਦਾ ਹੈ, ਲੋਕ ਸਾਡੇ ਪ੍ਰੋਜੈਕਟ ਕਈ ਵਾਰੀ ਕੈਂਸਲ ਹੋ ਜਾਂਦੇ ਆ।
ਸਰ, ਅੰਮ੍ਰਿਤਸਰ। ਅੰਮ੍ਰਿਤਸਰ ਵਿਕਾਸ ਮੰਚ ਨੇ ਸਰ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਨੇ ਕਿਹਾ ਸੀ ਇਹ ਬੰਦਾ ਐਗਜ਼ਿਸਟ ਨਹੀਂ ਕਰਦਾ, ਇਹ ਕਿਸੇ ਹੋਰ ਨੇ ਕਿਸੇ ਬਗੈਰ ਨਾਮ ਦੇ ਬੰਦੇ ਹਵਾ 'ਚ ਹੀ ਪਾ ਦਿੱਤੇ ਆ।
ਦੇਖੋ, ਉਸ ਚੀਜ਼ ਦਾ ਤੇ ਫਿਰ ਹੱਲ ਹੈਗਾ ਨਾ, ਫਿਰ ਸਰਕਾਰ ਨੇ ਦੇਖਣਾ, ਜਿਹੜੀ ਮੌਜੂਦਾ ਅਥਾਰਟੀ ਹੈ ਉਹ ਦੇਖੇਗੀ, ਅਸੀਂ ਉਹਦੀ ਪੈਰਵਾਈ ਕਰਾਂਗੇ।
ਠੀਕ ਹੈ,
20 ਤਰੀਕ ਤੋਂ ਪਾਰਲੀਮੈਂਟ ਸੈਸ਼ਨ ਸ਼ੁਰੂ ਹੋ ਜਾਣਾ, ਇਨ ਬਿਟਵੀਨ ਵੀ ਜੇ ਦਿੱਲੀ ਜਾਣਾ ਪਿਆ, ਮੈਂ ਦਿੱਲੀ ਜਾ ਕੇ ਸਾਰਾ ਪੱਖ ਜਿਹੜਾ ਆ ਉਹਨਾਂ ਦੇ ਅੱਗੇ ਰੱਖਾਂਗੇ। ਪਰ ਇਹ 'ਚ ਸਭ ਤੋਂ ਵੱਡੀ ਲੋੜ ਹੈ ਇਸ ਵੇਲੇ ਪੰਜਾਬ ਸਰਕਾਰ ਨੂੰ, ਜਿੱਥੇ ਮੈਂ ਸੀਐਮ ਤੋਂ ਟਾਈਮ ਮੰਗਿਆ ਕਿ ਸੀਐਮ ਟਾਈਮ ਦੇਵੇ, ਉਹ ਜਿੱਦਣ ਵੀ ਮੈਨੂੰ ਟਾਈਮ ਦਿੰਦੇ, ਕਿਉਂਕਿ ਉਹਨਾਂ ਨੂੰ ਵਿੱਚ ਇੰਟਰਵੀਨ ਕਰਨਾ ਪੈਣਾ। ਇਹਦੇ 'ਚ ਕੀ ਹੈ ਕਿ ਜਿਹੜੀ ਇਹਨਾਂ ਨੇ ਕਿਹਾ, ਉਹ ਜੌੜਾ ਮਾਜਰਾ ਜਿਹੜੇ ਮੰਤਰੀ ਨੇ ਹੁਣ ਇਸ ਵੇਲੇ ਮੌਜੂਦਾ, ਉਹਨਾਂ ਕਿਹਾ ਜੀ ਤੁਸੀਂ ਪੰਚਾਇਤੀ ਜ਼ਮੀਨ ਚਲਾਓ, ਜਦ ਕਿ ਇਹ ਸਾਰੀਆਂ ਚੀਜ਼ਾਂ ਪਿਛਲੀ ਵਾਰੀ ਪੰਚਾਇਤੀ ਜ਼ਮੀਨ ਵੀ ਉੱਥੇ ਕੋਈ ਨਹੀਂ ਹੈਗੀ। ਜਿਹੜੀ ਪੰਚਾਇਤੀ ਜ਼ਮੀਨ ਭੇਜੀ ਸੀ ਉਹ ਕਮੇਟੀ ਨੇ ਆ ਕੇ ਰਿਜੈਕਟ ਕਰ ਦਿੱਤੀ ਹੈ। ਉਹ ਤੋਂ ਬਾਅਦ ਇੱਕੋ ਹੀ ਆਪਸ਼ਨ ਬਣਦੀ ਸੀ ਜਿਹੜੀ ਇਹ ਜ਼ਮੀਨ ਸੀ ਜਿਹੜੀ ਐਕਵਾਇਰ ਕਰਨ ਦੀ, ਔਰ ਉਹ ਜ਼ਮੀਨ ਦਾ ਐਕਵਾਇਰ ਕਰਨ ਦਾ ਪ੍ਰੋਸੈਸ ਵੀ 100 90% ਪੂਰਾ ਹੋ ਗਿਆ, 1% ਪੈਸੇ ਦਿਓ ਤੇ ਜ਼ਮੀਨ ਤੁਹਾਡੀ। ਉਸ ਤੋਂ ਬਾਅਦ 1700 ਕਰੋੜ ਰੁਪਈਆ ਅੰਮ੍ਰਿਤਸਰ 'ਚ ਲੱਗਣਾ ਹੈ। ਇਹ ਲੋਕਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਤੁਸੀਂ ਕਿਹੋ ਜਿਹੇ ਪਾਪ ਕਰਦੇ ਜਿਹੜੇ ਵੀ ਬੰਦੇ ਇਸ ਪਿੱਛੇ ਮਨਸ਼ਾ ਪਿੱਛੇ ਲੈ ਕੇ ਬੈਠੇ।
ਠੀਕ ਹੈ।
ਔਰ ਇਹ ਸਾਡਾ ਪ੍ਰੈਸਟੀਜੀਅਸ ਪ੍ਰੋਜੈਕਟ ਹੈ ਅੰਮ੍ਰਿਤਸਰ ਦੀ ਲੋਕਾਂ ਦਾ, ਜਨਤਾ ਦਾ, ਇੱਥੋਂ ਦੀ ਸਾਡੇ ਭਵਿੱਖ ਦੇ ਬੱਚਿਆਂ ਦਾ। ਸੋ ਅਸੀਂ ਹਮੇਸ਼ਾ ਹੀ ਅੰਮ੍ਰਿਤਸਰ ਦੀ ਲੜਾਈ ਲੜੀ ਹੈ, ਲੜਦੇ ਰਵਾਂਗੇ, ਨਿਰਪੱਖ ਹੋ ਕੇ ਜਿਹੜਾ ਵੀ ਕੰਮ ਕਰਦੇ ਆ ਅੰਮ੍ਰਿਤਸਰ ਨੂੰ ਧਿਆਨ 'ਚ ਹੋ ਕੇ ਲੋਕਾਂ ਦੇ ਹਿੱਤਾਂ ਦੇ ਵਾਸਤੇ ਹਮੇਸ਼ਾ ਕੀਤਾ ਆ, ਕਰ ਰਹੇ ਆ ਤੇ ਕਰਦੇ ਰਵਾਂਗੇ।